ਸਿੱਧੂ ਮੂਸੇਵਾਲੇ ਦੇ ਪਿਤਾ ਸਿੱਧੂ ਦੇ ਇਨਸਾਫ ਦੀ ਲੜਾਈ ਲੜ ਰਹੇ ਆ, ਤਾਂ ਉੱਥੇ ਹੀ ਸਿੱਧੂ ਦੇ ਸਾਈਨਾਂ ਵਾਲਾ ਕੁੜਤਾ ਪਾ ਕੇ ਅਦਾਲਤ ਦੇ ਵਿੱਚ ਜਾਂਦੇ ਨੇ। ਤਾਂ ਤਸਵੀਰਾਂ ਨਾਲ ਨਾਲ ਚੱਲ ਰਹੀਆਂ ਦੋਸਤੋ, ਆ ਤੁਸੀਂ ਦੇਖ ਸਕਦੇ ਹੋ ਵੀ ਜਿਹੜਾ ਕੁੜਤੇ ਦੇ ਕਫ ਦੇ ਉੱਪਰ ਕਹਿ ਸਕਦੇ ਆ ਵੀ ਸਿੱਧੂ ਮੂਸੇਵਾਲੇ ਦੇ ਓਰੀਜਨਲ ਸਿਗਨੇਚਰ ਕਰਵਾਏ ਹੋਏ ਨੇ। ਸਿੱਧੂ ਦੇ ਪਿਤਾ ਨੇ ਵੀ ਦੱਸਿਆ ਕਿ ਇਹ ਸਿਗਨੇਚਰ ਇਸ ਕਰਕੇ ਜਿਹੜਾ ਮੈਂ ਨਾਲ ਰੱਖਦਾ, ਆਪਣੇ ਕੁੜਤੇ ਦੇ ਉੱਪਰ ਬਣਵਾਏ ਹੋਏ ਆ, ਕਿ ਮੈਨੂੰ ਇਹ ਮਹਿਸੂਸ ਹੁੰਦਾ ਕਿ ਮੇਰਾ ਪੁੱਤ ਮੇਰੇ ਨਾਲ ਹਮੇਸ਼ਾ ਹਰ ਗੱਲ ਤੇ ਹਰ ਪੱਖ ਤੇ ਮੇਰੇ ਨਾਲ ਤੁਰਦਾ ਹੈ। ਤਾਂ ਇਸ ਗੱਲ ਦੀ ਜਿਹੜੀ ਮੈਨੂੰ ਚੀਜ਼ ਮਹਿਸੂਸ ਹੁੰਦੀ ਆ, ਉਹ ਵੀਡੀਓ ਆ ਨਾਲ ਨਾਲ ਚੱਲ ਰਹੀ ਹੈ ਵੀ ਤੁਸੀਂ ਦੇਖ ਸਕਦੇ ਹੋ ਕੁੜਤੇ ਦੇ ਉੱਪਰ ਸਿੱਧੂ ਮੂਸੇਵਾਲੇ ਦੇ ਸਾਈਨ ਕੀਤੇ ਹੋਏ ਨੇ, ਅਫੀਸ਼ੀਅਲ ਸਾਈਨ ਨੇ, ਤੇ ਸਿੱਧੂ ਦੇ ਪਿਤਾ ਨੇ ਕੁੜਤੇ ਦੇ ਉੱਪਰ ਇਹ ਸਾਈਨ ਇਸ ਕਰਕੇ ਕਰਵਾਏ ਨੇ, ਅਦਾਲਤ ਦੇ ਵਿੱਚ ਜਿਸ ਦਿਨ ਵੀ ਇਹ ਜਾਂਦੇ ਨੇ ਉਸ ਦਿਨ ਜਿਹੜਾ ਇਹ ਕੁੜਤਾ ਜ਼ਰੂਰ ਪਾ ਕੇ ਜਾਂਦੇ ਨੇ, ਕਿਉਂਕਿ ਇਸ ਕੁੜਤੇ ਦੇ ਉੱਪਰ ਸਿੱਧੂ ਮੂਸੇਵਾਲੇ ਦੇ ਸਿਗਨੇਚਰ ਨੇ, ਸਾਈਨ ਕੀਤੇ ਹੋਏ ਨੇ। ਤੇ ਉਹ ਸਾਈਨਾਂ ਵਾਲਾ ਕੁੜਤਾ ਇਸ ਲਈ ਕਿਉਂਕਿ ਸਿੱਧੂ ਦੇ ਪਿਤਾ ਦਾ ਕਹਿਣਾ ਵੀ ਮੈਨੂੰ ਇਹ ਹਰ ਦਮ ਇਹ ਮਹਿਸੂਸ ਹੁੰਦਾ ਕਿ ਸਿੱਧੂ ਮੇਰੇ ਨਾਲ ਹੈ। ਜਿਸ ਦਿਨ ਇਹ ਇਨਸਾਫ ਦੀ ਗੱਲ ਕਰਨੀ ਹੁੰਦੀ ਹੈ ਅਦਾਲਤ ਦੇ ਵਿੱਚ ਆ ਕੇ, ਤਾਂ ਇਹ ਕੁੜਤਾ ਮੈਂ ਜ਼ਰੂਰ ਪਾ ਕੇ ਆਉਣਾ, ਕਿਉਂਕਿ ਲੋਕਾਂ ਨੂੰ ਵੀ ਪਤਾ ਲੱਗੇ, ਅਦਾਲਤਾਂ ਨੂੰ ਵੀ ਪਤਾ ਲੱਗੇ ਕਿ ਮੇਰੇ ਪੁੱਤ ਨੂੰ ਮਾਰਨ ਵਾਲਿਆਂ ਨੇ ਜਿਹੜੀ ਕੋਸ਼ਿਸ਼ ਕੀਤੀ ਸੀ, ਅੱਜ ਵੀ ਮੇਰਾ ਪੁੱਤ ਲੋਕਾਂ ਦੇ ਦਿਲਾਂ ਦੇ ਵਿੱਚ ਜਿਉਂਦਾ ਜਾਗਦਾ ਹੈ ਤੇ ਉਸ ਨੂੰ ਪਿਆਰ ਕਰਨ ਵਾਲਿਆਂ ਦੀ ਜਿਹੜੀ ਤਾਦਾਦ ਹੈ ਉਹ ਲਗਾਤਾਰ ਵੱਧਦੀ ਜਾ ਰਹੀ ਹੈ। ਤੁਸੀਂ ਦੇਖਿਆ ਹੀ ਹੈ ਦੋਸਤੋ, ਜਿਵੇਂ ਛੋਟੇ ਸ਼ੁਭ ਨੇ ਜਿਹੜੀ ਹਵੇਲੀ ਦੇ ਵਿੱਚ ਐਂਟਰੀ ਕੀਤੀ ਤਾਂ ਜਿਹੜਾ ਫਿਰ ਤੋਂ ਖੁਸ਼ੀਆਂ ਵਾਪਸ ਪਰਤੀਆਂ ਨੇ ਹਵੇਲੀ ਦੇ ਵਿੱਚ, ਚਾਰੇ ਪਾਸੇ ਗੀਤ ਨਗਾੜੇ ਢੋਲ ਵੱਜ ਰਹੇ ਆ। ਪਰ ਸਭ ਤੋਂ ਵੱਡੀ ਗੱਲ ਵੀ ਸਿੱਧੂ ਨੂੰ ਇਨਸਾਫ ਕਦੋਂ ਮਿਲੂਗਾ, ਇਸ ਗੱਲ ਨੂੰ ਲੈ ਕੇ ਹਰ ਵਾਰ ਸਿੱਧੂ ਦੇ ਪਿਤਾ ਇਹ ਸਿਗਨੇਚਰ ਵਾਲਾ ਕੁੜਤਾ ਜਿਹੜਾ ਪਾ ਕੇ ਹਵੇਲੀ ਦੇ ਵਿੱਚ, ਜਿਹੜੀ ਅਦਾਲਤ ਦੇ ਵਿੱਚ ਜਾਂਦੇ ਨੇ। ਤਾਂ ਇਸ ਨੂੰ ਪਾਉਣ ਦਾ ਕਾਰਨ ਸਿਰਫ ਇੰਨਾ ਕਿ ਸਿੱਧੂ ਮੂਸੇਵਾਲਾ, ਉਹਨਾਂ ਨੂੰ ਲੱਗਦਾ ਕਿ ਜਦੋਂ ਇਹ ਸਿਗਨੇਚਰ ਵਾਲਾ ਕੁੜਤਾ ਜਦੋਂ ਮੈਂ ਪਾਉਣਾ ਤਾਂ ਮੈਨੂੰ ਲੱਗਦਾ ਵੀ ਅਦਾਲਤ ਦੇ ਵਿੱਚ ਇਨਸਾਫ ਲਈ ਸਿੱਧੂ ਮੇਰੇ ਨਾਲ ਚੱਲ ਕੇ ਆਉਂਦਾ, ਤੇ ਮੈਂ ਅਦਾਲਤਾਂ ਨੂੰ ਇਹ ਜ਼ਰੂਰ ਦੱਸਣਾ ਚਾਹੁੰਦਾ ਵੀ ਮੇਰੇ ਪੁੱਤ ਨੂੰ, ਜਿਹੜਾ ਨਿਰਦੋਸ਼ ਸੀ, ਜਿਸ ਨੇ ਕੋਈ ਗੁਨਾਹ ਵੀ ਨਹੀਂ ਸੀ ਕੀਤਾ, ਇਸ ਨੂੰ ਜਿਹੜਾ ਮਾਰ ਦਿੱਤਾ ਗਿਆ। ਤਾਂ ਅੱਜ ਉਸ ਦੇ ਇਨਸਾਫ ਦੀ ਲੜਾਈ ਦੇ ਲਈ ਪੂਰੇ ਜਿਹੜੇ ਸਿੱਧੂ ਦੇ ਫੈਨ ਨੇ ਉਹ ਹਰਦਮ ਸਿੱਧੂ ਦੇ ਪਰਿਵਾਰ ਦੇ ਨਾਲ ਨੇ। ਤਾਂ ਸਿੱਧੂ ਮੂਸੇਵਾਲੇ ਦੇ ਪਿਤਾ ਜਦੋਂ ਅਦਾਲਤ ਦੇ ਵਿੱਚ ਆਏ ਤਾਂ ਕੁੜਤੇ ਦੇ ਉੱਪਰ ਸਿਗਨੇਚਰ ਦੇਖ ਕੇ ਬਹੁਤ ਸਾਰੇ ਲੋਕ ਜਿਹੜੇ ਸਵਾਲ ਕਰਦੇ ਨੇ ਕਿ ਸਿੱਧੂ ਦੇ ਪਿਤਾ ਨੇ ਉਹ ਸਾਈਨ ਕਿਉਂ ਕਰਵਾਏ ਹੋਏ ਨੇ। ਤਾਂ ਸਿੱਧੂ ਦੇ ਪਿਤਾ ਨੇ ਦੱਸਿਆ ਕਿ ਇਹ ਸਿਗਨੇਚਰ ਇਸ ਕਰਕੇ ਕਰਵਾਏ ਹੋਏ ਨੇ ਕਿ ਸਿੱਧੂ ਮੇਰੇ ਨਾਲ ਹਮੇਸ਼ਾ ਹੁੰਦਾ ਹੈ, ਕਿਉਂਕਿ ਮੈਨੂੰ ਮਹਿਸੂਸ ਹੁੰਦਾ ਕਿ ਮੇਰਾ ਪੁੱਤ ਇਸ ਦੁਨੀਆ ਤੋਂ ਗਿਆ ਨਹੀਂ, ਅੱਜ ਵੀ ਮੇਰੇ ਨਾਲ ਹੈ। ਤਾਂ ਉਹੀ ਮਹਿਸੂਸ ਜਿਹੜਾ ਇੱਕ ਬਾਪ ਕਰਦਾ। ਦੋਸਤੋ, ਵੀਡੀਓ ਨੂੰ ਪਹਿਲਾਂ ਤਾਂ ਲਾਈਕ ਕਰਕੇ ਦੱਬ ਕੇ ਸ਼ੇਅਰ ਕਰਿਓ ਤੇ ਕਿਸ ਕਿਸ ਨੇ ਸਿੱਧੂ ਦੇ ਪਿਤਾ ਨੂੰ ਇਹ ਕੁੜਤਾ ਪਹਿਨੇ ਹੋਏ ਦੇਖਿਆ ਹੈ, ਉਹ ਜ਼ਰੂਰ ਕਮੈਂਟ ਕਰਕੇ ਦੱਸਿਓ ਤੇ ਵੀਡੀਓ ਨੂੰ ਲਾਈਕ ਕਰਕੇ ਦੱਬ ਕੇ ਸ਼ੇਅਰ ਕਰ ਦਿਓ ਤੇ ਸਭ ਨੂੰ ਪਤਾ ਲੱਗ ਸਕੇ ਕਿ ਇਨਸਾਫ ਹਲੇ ਅਧੂਰਾ ਹੈ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਧੰਨਵਾਦ।